ਪਰ ਤੁਸੀਂ ਦੇਖਿਆ ਜਦੋਂ ਬਾਪੂ ਬਾਦਲ ਦੀ ਸਰਕਾਰ ਗਈ ਪਿਛਲੇ 7 ਸਾਲਾਂ ਤੋਂ ਤਬਾਈ ਆ ਗਈ ਪੰਜਾਬ 'ਚ ਪਹਿਲੇ ਕੈਪਟਨ ਕਾਂਗਰਸ ਦਾ ਮੁੱਖ ਮੰਤਰੀ ਸੀ ਕੁਛ ਨਹੀਂ ਕੀਤਾ 5 ਸਾਲ ਬਰਬਾਦ ਕਰ ਦਿੱਤੇ ਫਿਰ ਝਾੜੂ ਵਾਲੇ ਆਏ ਆਹ ਡਰਾਮੇ ਬਾਜਾਏ ਐਨਾ ਝੂਠ ਬੋਲਿਆ ਐਡੇ ਵੱਡੇ ਗੱਲਾਂ ਬਾਹਰੇ ਵਾਦੇ ਕੀਤੇ ਪਰ ਉਹਨਾਂ ਦੇ ਮਨ ਸ਼ੈਤਾਨੀ ਸੀ ਉਹਨਾਂ ਦੇ ਮਨ 'ਚ ਕੋਈ ਪਿਆਰ ਨਹੀਂ ਸੀ ਗਰੀਬ ਪ੍ਰਤੀ ਕੋਈ 50% ਪਿਆਰ ਨਹੀਂ ਸੀ ਉਹ ਤਾਂ ਕੱਲਾ ਲੁੱਟਣਾ ਚਾਹੁੰਦੇ ਸੀ ਜਿਵੇਂ ਅੰਗਰੇਜ਼ਾਂ ਨੇ ਤੇ ਮੁਗਲਾਂ ਨੇ ਲੁੱਟਿਆ ਤੇ ਆਪਾਂ ਉਹਨਾਂ ਦੀਆਂ ਗੱਲਾਂ ਦਾ ਹੀ ਸ਼ਿਕਾਰ ਹੋ ਗਏ ਉਹ ਬੀਬੀਆਂ ਨੂੰ ਕਹਿੰਦੇ ਸੀ ਕਿਸੀ ਹਜ਼ਾਰ ਰੁਪਿਆ ਦੇਵਾਂਗੇ ਹਰ ਮਹੀਨੇ 2500 ਕਰਦਾਂਗੇ ਪੈਨਸ਼ਨ ਆਟਾ ਦਾਲ ਦੁਗਣਾ ਕਰਦਾਂਗੇ ਅਸੀਂ ਬੜਾ ਕੁਝ ਕਿਹਾ ਉਦੋਂ ਕਿ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਕਿਉਂਕਿ ਇਹ ਸਾਰਾ ਝੂਠ ਬੋਲਦੇ ਐ ਇਹਨਾਂ ਦਾ ਪਛੋਕੜ ਝੂਠਾਂ ਦਾ ਆ ਪੰਜਾਬ ਤੋਂ ਬਾਹਰ ਦੇ ਐ ਇਹਨਾਂ ਨੂੰ ਪੰਜਾਬ ਦੇ ਗਰੀਬ ਜਨਤਾ ਦੀ ਕਿਸਾਨ ਦੀ ਮਜ਼ਦੂਰ ਦੀ ਸਮੱਸਿਆ ਨਹੀਂ ਪਤਾ ਪਰ ਉਦੋਂ ਮਾਹੌਲ ਹੀ ਅਜਾ ਬਣ ਗਿਆ